ਇੰਡੋ ਅਮਰੀਕਨ ਹੋਟਲ ਹੈ ਉਹਦੇ ਵਿੱਚ ਇੱਕ ਲਾਸ਼ ਉਹਨਾਂ ਨੂੰ ਮਿਲੀ ਇਹਦਾ ਨਾਮ ਵੀ ਲੜਕੀ ਸੀਗੀ ਤੇ ਉਹ ਕਾਫੀ ਲਹੂ ਲਹਾਨ ਹੋਈ ਹੋਈ ਸੀ ਹੁਜੇ ਇਤਲਾ ਮਿਲੀ ਹੈ ਇਤਲਾ ਮਿਲਣ ਤੋਂ ਬਾਅਦ ਇਥੇ ਬੋਂਕੇ ਹੋਟਲ ਦੇ ਵਿੱਚ ਇੱਕ ਡੈਡ ਬੋਡੀ ਸੀ ਡੈਡ ਬੋਡੀ ਤੋਂ ਬਾਅਦ ਸਾਰੇ ਪ੍ਰਤਾਜ ਚੱਲ ਰਹੀ ਤੇ ਤਸਵੀਰ ਚੱਲ ਰਹੀ ਹੈ ਉਸ ਤੋਂ ਬਾਅਦ ਦੱਸਾਂਗੇ ਸਭ ਕੁਝ ਜੋ ਵੀ ਹੈਗਾ ਪ੍ਰਸਿੱਧ ਤੇ ਉੱਥੋਂ ਫਿਰ ਲੈ ਕੇ ਜਦੋਂ ਦੇਖਿਆ ਇਹਦੀ ਕਾਫੀ ਹਾਲਤ ਖਰਾਬ ਸੀ ਇਹਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਕੱਟ ਲੱਗਿਆ ਹੋਇਆ ਸੀ ਇਹ ਇਹਨਾਂ ਦਾ ਪਹਿਲਾਂ ਤੋਂ ਇਹਨਾਂ ਦਾ ਆਪਸ ਵਿੱਚ ਰਵੰਦ ਸੀਗਾ ਇਹ ਦੋ ਲੜਕੀ ਜਿਹੜੀ ਹੈਗੀ ਰੇਖਾ ਇਹ ਤੇ ਦੋ ਬੱਚੇ ਵੀ ਸੀ ਪਰ ਇਹਦੇ ਆਪ ਦੀ ਹਸਬੰਡ ਨਾਲ ਇਹਦਾ ਡਿਬੋਸ ਦਾ ਪ੍ਰोसीडिंग ਚੱਲ ਰਹੀਆਂ ਸੀ ਹੁਣ ਉਹ ਲੜਕੇ ਦੀ ਕਿਤੇ ਹੋਰ ਵਿਆਹ ਹੋਣ ਦੇ ਕਾਰਨ ਇਹ ਲੜਕੀ ਨੇ ਇਹਦੇ ਤੇ ਇਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਆ ਇੱਕ ਤੇਜ ਹਥਿਆਰ ਨਾਲ ਕਿਉਂਕਿ ਇੱਕ ਕਟਰ ਹੈਗਾ ਦਸੰਬਰ ਸ਼ਾਮ ਨੂੰ ਸਾਨੂੰ 5:00 ਵਜੇ ਸਲੇਮ ਤਾਬੀ ਥਾਣੇ ਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਇੰਡੋ ਅਮਰੀਕਨ ਹੋਟਲ ਹੈ ਉਹਦੇ ਵਿੱਚ ਇੱਕ Laash ਉਹਨਾਂ ਨੂੰ ਮਿਲੀ ਜੀ ਤਰੇਖਾ ਨਾਮ ਦੀ ਲੜਕੀ ਸੀਗੀ ਤੇ ਉਹ ਕਾਫੀ ਲਹੂ ਲਹਾਨ ਹੋਈ ਹੋਈ ਸੀ ਉੱਥੇ ਕਾਫੀ ਖੂਨ ਡਲਿਆ ਹੋਇਆ ਸੀ ਸੋ ਤੇ ਫਿਰ ਇਮੀਡੀਟਲੀ ਸਾਡੇ ਐਸਐਚਓ ਸਾਹਿਬ ਗਏ ਉਹਨਾਂ ਨੇ ਉਥੋਂ ਇਨਫੋਰਮੇਸ਼ਨ ਮਿਲੀ ਕਿ ਦੋ ਚਨੇ ਆਏ ਸੀਗੇ ਰੇਖਾ ਤੇ ਉਹਦੇ ਨਾਲ ਸੀਗਾ ਮੁੰਡਾ ਅਮਿਤ ਨਿਸ਼ਾਦ ਸੋ ਇਹਨਾਂ ਨੇ 12:00 ਵਜੇ ਚੈੱਕ ਇਨ ਕੀਤਾ ਤੇ 3:30 ਵਜੇ ਉਹ ਮੁੰਡਾ ਕਹਿੰਦਾ ਮੈਂ ਰੋਟੀ ਲੈਣ ਚੱਲਿਆ ਤੇ ਉਹ ਚਲਾ ਗਿਆ ਵਾਪਸ ਆਇਆ ਨਹੀਂ ਸੋ 5:00 ਵਜੇ ਇਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਉਥੋਂ ਸਾਰਾ ਉਹਨਾਂ ਦਾ ਰਿਕਾਰਡ ਕੱਢ ਕੇ ਜਿੰਨਾ ਉਹ ਮਿਲ ਸਕਿਆ ਤੇ ਦੇਖਣ ਚਾਗੇ ਇਹ ਵੀ ਆਇਆ ਕਿ ਲੜਕੀ ਦਾ ਇਹਨਾਂ ਨੇ ਹੋਟਲ ਵਾਲਿਆਂ ਨੇ ਉਹਦਾ ਆਧਾਰ ਕਾਰਡ ਵਗੈਰਾ ਉਹਦੀ ਇਨਫੋਰਮੇਸ਼ਨ ਦਰਜ ਨਹੀਂ ਕੀਤੀ ਸੀ ਜਿਹੜੀ ਕਿ ਉਹ ਵੀ ਇੱਕ ਫੈਂਸ ਹੈ ਉਹ ਵੀ ਅਲੱਗ ਦੇਖਿਆ ਜਾਏਗਾ ਉਹਨਾਂ ਦਾ ਚਲੋ ਇਹਦੇ ਤੇ ਬਾਅਦ ਚ ਪਿੱਛਾ ਕਰਦੇ ਹੋਏ ਐਸਐਚਓ ਸਾਹਿਬ ਨੇ ਸਾਡੇ ਨੇ ਬੜੀ ਹਿੰਮਤ ਕੀਤੀ ਤੇ ਇਹਨਾਂ ਨੂੰ ਜਾ ਕੇ 32 ਸੈਕਟਰ ਦੇ ਵਿੱਚ ਟ੍ਰੇਸ ਕਰ ਲਿਆ ਲੜਕੇ ਨੂੰ ਉੱਥੇ ਇਹ ਥੋੜਾ ਇਲਾਜ ਕਰਾ ਰਿਆ ਸੀ ਤੇ ਉੱਥੋਂ ਫਿਰ ਲੈ ਕੇ ਜਦੋਂ ਦੇਖਿਆ ਇਹਦੀ ਕਾਫੀ ਹਾਲਤ ਖਰਾਬ ਸੀ ਇਹ ਤੇ ਪ੍ਰਾਈਵੇਟ ਪਾਰਟਸ ਦੇ ਉੱਤੇ ਕੱਟ ਲੱਗਿਆ ਹੋਇਆ ਸੀ ਸੋ ਇਮੀਡੀਏਟਲੀ ਇਹਨੂੰ ਸੀਐਮਸੀ ਲੈ ਜਾਇਆ ਗਿਆ ਸੀਐਮਸੀ ਦੇ ਵਿੱਚ ਉਹਨਾਂ ਨੇ ਅੱਗੇ ਕਿਉਂਕਿ ਜ਼ਖਮ ਜ਼ਿਆਦਾ ਸੀਰੀਅਸ ਸੀਗਾ ਤੇ ਉਹਨਾਂ ਨੇ ਇਹਨੂੰ ਪੀਜੀਆਈ ਦੇ ਵਿੱਚ ਰੈਫਰ ਕਰਤਾ ਉੱਤੇ ਹੁਣ ਜੇਰੇ ਇਲਾਜ ਹੈਗਾ ਤੇ ਸਾਡੀ ਫੋਰਸ ਵੀ ਉੱਥੇ ਲੱਗੀ ਹੋਈ ਹੈ ਤੇ ਇਹਦੇ ਚ ਇਹ ਸਾਹਮਣੇ ਆਇਆ ਕਿ ਕੁਝ ਕਿਸਤੇ ਵਿੱਚ ਕਿ ਇਹਦੇ ਚ ਇਹ ਇਹਨਾਂ ਦਾ ਪਹਿਲਾਂ ਤੋਂ ਇਹਨਾਂ ਦਾ ਆਪਸ ਸਬੰਧ ਸੀਗਾ ਇਹ ਦੋ ਲੜਕੀ ਜਿਹੜੀ ਹੈਗੀ ਰੇਖਾ ਇਹਦੇ ਦੋ ਬੱਚੇ ਵੀ ਸੀ ਪਰ ਇਹਦੇ ਆਪ ਦੀ ਹਸਬੈਂਡ ਨਾਲ ਇਹਦਾ ਲਿਬੋਸ ਦਾ ਪ੍ਰਸੀਡਿੰਗ ਚੱਲ ਰਹੀਆਂ ਸੀ ਤੇ ਇਹ ਲੜਕੇ ਨਾਲ ਇਹਦਾ ਕਾਫੀ ਦੇਰ ਤੋਂ ਸਬੰਧ ਸੀਗਾ ਹੁਣ ਉਹ ਲੜਕੇ ਦੀ ਕਿਤੇ ਹੋਰ ਵਿਆਹ ਹੋਣ ਦੇ ਕਾਰਨ ਇਹ ਲੜਕੀ ਨੇ ਇਹਦੇ ਤੇ ਇਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਇੱਕ ਤੇਜ਼ ਹਥਿਆਰ ਨਾਲ ਜੋ ਕਿ ਇੱਕ ਕਟਰ ਹੈਗਾ ਕਟਰ ਦੇ ਨਾਲ ਇਹ ਇਸ ਬੰਦੇ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਸੀ ਬਾਕੀ ਤਫਤੀਸ਼ ਜਾਰੀ ਹੈ ਤੇ ਇਹਨੂੰ ਅਸੀਂ ਸਾਡੀ ਗ੍ਰਿਫਤ ਦੇ ਵਿੱਚ ਆ ਗਿਆ ਤੇ ਇਹ ਜੇਰੇ ਇਲਾਜ ਹੈ ਪੀਜੀਆਈ ਦੇ ਵਿੱਚ